ਜਦੋਂ ਪਹਿਲਾਂ ਪਹਿਲਾਂ ਦਾੜ੍ਹੀ ਰੱਖੀ ਹੋਈ ਸੀ ਨਾ ਮੈਂ ਮੈਂ ਵੈਸੇ ਨਹੀਂ ਭਾਜੀ ਦਾੜ੍ਹੀ ਵਾਲ ਕਟਾਉਂਦਾ, ਮੈਨੂੰ ਚੰਗਾ ਨਹੀਂ ਲੱਗਦਾ, ਸਿੱਧੀ ਜਿਹੀ ਗੱਲ ਹੈ।
ਹੂੰ।
ਜਦੋਂ ਮੈਂ ਕਟਾ ਦਿੰਦਾ ਤਾਂ ਮੈਨੂੰ ਉਹ ਪਤਾ ਨਹੀਂ ਮੈਨੂੰ ਅਜੀਬ ਫੀਲ ਹੁੰਦਾ। ਮ- ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਤੁਹਾਨੂੰ ਦੱਸ ਸਕਾਂ ਕਿ ਕੀ ਫੀਲ ਹੁੰਦਾ। ਮੈਨੂੰ ਫੀਲ ਨਹੀਂ, ਮੈਨੂੰ ਇੰਨਾ ਦੱਸ ਦਿੰਦਾ, ਮੈਨੂੰ ਵਧੀਆ ਨਹੀਂ ਲੱਗਦਾ।
ਹੂੰ।
ਸਿੰਪਲ ਜਿਹੀ ਸ਼ਬਦ ਹੈ, ਮੈਨੂੰ ਵਧੀਆ ਨਹੀਂ ਲੱਗਦਾ ਵਾਲ ਕਟਾ ਕੇ। ਫਿਰ ਮੈਂ ਇਸ ਕਰਕੇ ਜਿਵੇਂ ਵੱਧਦੇ ਰਹਿੰਦੇ ਵੱਧਦੇ ਰਹਿੰਦੇ ਆ। ਤਾਂ ਜਦੋਂ ਮੈਂ ਫੋਟੋਆਂ ਖਿੱਚਦਾ ਉਦੋਂ ਵੀ ਮੈਂ ਵਾਲ ਵਾਹਵਾ ਵਧੇ ਹੋਏ ਸੀਗੇ ਮੇਰੇ।
ਹੂੰ।
ਉਦੋਂ ਮੈਨੂੰ ਲੋਕੀ ਕਹਿੰਦੇ ਲੈ ਇਹ ਪਾਗਲ ਹੋ ਗਿਆ ਆ, ਪਿੰਡ 'ਚ ਕਹਿੰਦੇ ਰਹਿੰਦੇ, ਜਾਂ ਕੋਈ ਜਦੋਂ ਬਾਹਰ ਜਾਂਦਾ ਉਦੋਂ, ਕਿਉਂਕਿ ਕੋਈ ਦਾੜ੍ਹੀ ਐਡੇ ਐਡੇ ਲੰਬੇ ਵਾਲ ਕੀਤੇ ਹੋ, ਤੈਨੂੰ ਗਰਮੀ ਨਹੀਂ ਲੱਗਦੀ ਹੈਗੀ, ਆਹ ਦਾੜ੍ਹੀ ਕਾਹਤੇ ਰੱਖੀ ਹੋਈ ਆ, ਰਾਮਦੇਵ ਕਾਹਤੇ ਬਣਿਆ ਹੋਇਆ।
ਹੂੰ। ਹੂੰ। ਅਕਸਰ ਇੱਦਾਂ ਹੀ ਕਹਿੰਦੇ ਆ।
ਮੈਨੂੰ ਰਾਮਦੇਵ ਕ- ਕਹਿੰਦੇ ਤੂੰ ਰਾਮਦੇਵ ਕਾਹਤੇ ਬਣਿਆ, ਤੈਨੂੰ ਆਹ ਕੀ ਹੋ ਗਿਆ ਓਏ।
ਹੂੰ।
ਅਤੇ ਇੱਕ ਵਾਰ ਚੰਡੀਗੜ੍ਹ ਕਿਤੇ ਦੋਸਤ ਮੈਨੂੰ ਕਹਿੰਦਾ, ਦੋਸਤ ਵੀ ਨਹੀਂ ਫੋਟੋਗ੍ਰਾਫਰ ਸੀਗਾ, ਮੈਂ ਕਿਤੇ ਦਿਖਿਆ, ਉਹ ਕਹਿੰਦਾ ਤੂੰ ਵਾਲ ਕਾਹਤੇ ਵਧਾਏ ਹੋਏ ਆ? ਮੈਂ ਕਿਹਾ ਵੈਸੇ ਹੀ ਜੀ। ਕਹਿੰਦਾ ਜਾਂ ਤਾਂ ਫੁਕਰੇ ਵਧਾਉਂਦੇ ਆ ਜਾਂ ਆਸ਼ਕ।
ਹੂੰ।
ਮੈਂ ਕਿਹਾ ਮੈਂ ਦੋਨੇ ਹੀ ਹੈ ਨੀਗਾ।
ਹੂੰ।
<laughs> ਮੈਂ ਇਹ ਕਾਹਦੀ ਸਟੇਟਮੈਂਟ ਹੋਈ, ਵੈਸੇ ਹੀ ਨਹੀਂ ਮੇਰਾ ਜੀਅ ਕਰਦਾ ਪਿਆ ਕਟਾਉਣ ਨੂੰ, ਅਤੇ ਇਹਦੇ ਵਿੱਚ ਜੱਜ ਇਹ ਕਾਹਦੀ ਜੱਜਮੈਂਟ ਹੋਊਗੀ ਵੀ ਇਹ ਤੁਹਾਡੀ ਜੱਜਮੈਂਟ ਆ ਵੀ ਤੁਹਾਨੂੰ ਤੂੰ ਹਾਂ, ਮਤਲਬ ਇਹ ਉਹਦੀ ਜੱਜਮੈਂਟ ਹੋ ਸਕਦੀ ਵੀ ਉਹਨੂੰ ਆਪਣਾ ਫੁਕਰਾਪਣ ਲੱਗਦਾ ਹੋਊਗਾ ਕਿ ਮੈਂ ਵਾਲ ਵਧਾ ਕੇ ਉਹ ਪੂਰੀ ਕਟਿੰਗ ਜੀ ਸਾਈਡਾਂ ਕਢਾ ਕੇ ਰੱਖੀਆਂ ਹੁੰਦੀ ਸੀ।
ਹੂੰ।
ਜਦੋਂ ਪਹਿਲਾਂ ਪਹਿਲਾਂ ਦਾੜ੍ਹੀ ਰੱਖੀ ਹੋਈ ਸੀ ਨਾ ਮੈਂ ਮੈਂ ਵੈਸੇ ਨਹੀਂ ਭਾਜੀ ਦਾੜ੍ਹੀ ਵਾਲ ਕਟਾਉਂਦਾ, ਮੈਨੂੰ ਚੰਗਾ ਨਹੀਂ ਲੱਗਦਾ, ਸਿੱਧੀ ਜਿਹੀ ਗੱਲ ਹੈ।
ਹੂੰ।
ਜਦੋਂ ਮੈਂ ਕਟਾ ਦਿੰਦਾ ਤਾਂ ਮੈਨੂੰ ਉਹ ਪਤਾ ਨਹੀਂ ਮੈਨੂੰ ਅਜੀਬ ਫੀਲ ਹੁੰਦਾ। ਮ- ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਤੁਹਾਨੂੰ ਦੱਸ ਸਕਾਂ ਕਿ ਕੀ ਫੀਲ ਹੁੰਦਾ। ਮੈਨੂੰ ਫੀਲ ਨਹੀਂ, ਮੈਨੂੰ ਇੰਨਾ ਦੱਸ ਦਿੰਦਾ, ਮੈਨੂੰ ਵਧੀਆ ਨਹੀਂ ਲੱਗਦਾ।
ਹੂੰ।
ਸਿੰਪਲ ਜਿਹੀ ਸ਼ਬਦ ਹੈ, ਮੈਨੂੰ ਵਧੀਆ ਨਹੀਂ ਲੱਗਦਾ ਵਾਲ ਕਟਾ ਕੇ। ਫਿਰ ਮੈਂ ਇਸ ਕਰਕੇ ਜਿਵੇਂ ਵੱਧਦੇ ਰਹਿੰਦੇ ਵੱਧਦੇ ਰਹਿੰਦੇ ਆ। ਤਾਂ ਜਦੋਂ ਮੈਂ ਫੋਟੋਆਂ ਖਿੱਚਦਾ ਉਦੋਂ ਵੀ ਮੈਂ ਵਾਲ ਵਾਹਵਾ ਵਧੇ ਹੋਏ ਸੀਗੇ ਮੇਰੇ।
ਹੂੰ।
ਉਦੋਂ ਮੈਨੂੰ ਲੋਕੀ ਕਹਿੰਦੇ ਲੈ ਇਹ ਪਾਗਲ ਹੋ ਗਿਆ ਆ, ਪਿੰਡ 'ਚ ਕਹਿੰਦੇ ਰਹਿੰਦੇ, ਜਾਂ ਕੋਈ ਜਦੋਂ ਬਾਹਰ ਜਾਂਦਾ ਉਦੋਂ, ਕਿਉਂਕਿ ਕੋਈ ਦਾੜ੍ਹੀ ਐਡੇ ਐਡੇ ਲੰਬੇ ਵਾਲ ਕੀਤੇ ਹੋ, ਤੈਨੂੰ ਗਰਮੀ ਨਹੀਂ ਲੱਗਦੀ ਹੈਗੀ, ਆਹ ਦਾੜ੍ਹੀ ਕਾਹਤੇ ਰੱਖੀ ਹੋਈ ਆ, ਰਾਮਦੇਵ ਕਾਹਤੇ ਬਣਿਆ ਹੋਇਆ।
ਹੂੰ। ਹੂੰ। ਅਕਸਰ ਇੱਦਾਂ ਹੀ ਕਹਿੰਦੇ ਆ।
ਮੈਨੂੰ ਰਾਮਦੇਵ ਕ- ਕਹਿੰਦੇ ਤੂੰ ਰਾਮਦੇਵ ਕਾਹਤੇ ਬਣਿਆ, ਤੈਨੂੰ ਆਹ ਕੀ ਹੋ ਗਿਆ ਓਏ।
ਹੂੰ।
ਅਤੇ ਇੱਕ ਵਾਰ ਚੰਡੀਗੜ੍ਹ ਕਿਤੇ ਦੋਸਤ ਮੈਨੂੰ ਕਹਿੰਦਾ, ਦੋਸਤ ਵੀ ਨਹੀਂ ਫੋਟੋਗ੍ਰਾਫਰ ਸੀਗਾ, ਮੈਂ ਕਿਤੇ ਦਿਖਿਆ, ਉਹ ਕਹਿੰਦਾ ਤੂੰ ਵਾਲ ਕਾਹਤੇ ਵਧਾਏ ਹੋਏ ਆ? ਮੈਂ ਕਿਹਾ ਵੈਸੇ ਹੀ ਜੀ। ਕਹਿੰਦਾ ਜਾਂ ਤਾਂ ਫੁਕਰੇ ਵਧਾਉਂਦੇ ਆ ਜਾਂ ਆਸ਼ਕ।
ਹੂੰ।
ਮੈਂ ਕਿਹਾ ਮੈਂ ਦੋਨੇ ਹੀ ਹੈ ਨੀਗਾ।
ਹੂੰ।
<laughs> ਮੈਂ ਇਹ ਕਾਹਦੀ ਸਟੇਟਮੈਂਟ ਹੋਈ, ਵੈਸੇ ਹੀ ਨਹੀਂ ਮੇਰਾ ਜੀਅ ਕਰਦਾ ਪਿਆ ਕਟਾਉਣ ਨੂੰ, ਅਤੇ ਇਹਦੇ ਵਿੱਚ ਜੱਜ ਇਹ ਕਾਹਦੀ ਜੱਜਮੈਂਟ ਹੋਊਗੀ ਵੀ ਇਹ ਤੁਹਾਡੀ ਜੱਜਮੈਂਟ ਆ ਵੀ ਤੁਹਾਨੂੰ ਤੂੰ ਹਾਂ, ਮਤਲਬ ਇਹ ਉਹਦੀ ਜੱਜਮੈਂਟ ਹੋ ਸਕਦੀ ਵੀ ਉਹਨੂੰ ਆਪਣਾ ਫੁਕਰਾਪਣ ਲੱਗਦਾ ਹੋਊਗਾ ਕਿ ਮੈਂ ਵਾਲ ਵਧਾ ਕੇ ਉਹ ਪੂਰੀ ਕਟਿੰਗ ਜੀ ਸਾਈਡਾਂ ਕਢਾ ਕੇ ਰੱਖੀਆਂ ਹੁੰਦੀ ਸੀ।
ਹੂੰ।
ਜਦੋਂ ਪਹਿਲਾਂ ਪਹਿਲਾਂ ਦਾੜ੍ਹੀ ਰੱਖੀ ਹੋਈ ਸੀ ਨਾ ਮੈਂ ਮੈਂ ਵੈਸੇ ਨਹੀਂ ਭਾਜੀ ਦਾੜ੍ਹੀ ਵਾਲ ਕਟਾਉਂਦਾ, ਮੈਨੂੰ ਚੰਗਾ ਨਹੀਂ ਲੱਗਦਾ, ਸਿੱਧੀ ਜਿਹੀ ਗੱਲ ਹੈ।
ਹੂੰ।
ਜਦੋਂ ਮੈਂ ਕਟਾ ਦਿੰਦਾ ਤਾਂ ਮੈਨੂੰ ਉਹ ਪਤਾ ਨਹੀਂ ਮੈਨੂੰ ਅਜੀਬ ਫੀਲ ਹੁੰਦਾ। ਮ- ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਤੁਹਾਨੂੰ ਦੱਸ ਸਕਾਂ ਕਿ ਕੀ ਫੀਲ ਹੁੰਦਾ। ਮੈਨੂੰ ਫੀਲ ਨਹੀਂ, ਮੈਨੂੰ ਇੰਨਾ ਦੱਸ ਦਿੰਦਾ, ਮੈਨੂੰ ਵਧੀਆ ਨਹੀਂ ਲੱਗਦਾ।
ਹੂੰ।
ਸਿੰਪਲ ਜਿਹੀ ਸ਼ਬਦ ਹੈ, ਮੈਨੂੰ ਵਧੀਆ ਨਹੀਂ ਲੱਗਦਾ ਵਾਲ ਕਟਾ ਕੇ। ਫਿਰ ਮੈਂ ਇਸ ਕਰਕੇ ਜਿਵੇਂ ਵੱਧਦੇ ਰਹਿੰਦੇ ਵੱਧਦੇ ਰਹਿੰਦੇ ਆ। ਤਾਂ ਜਦੋਂ ਮੈਂ ਫੋਟੋਆਂ ਖਿੱਚਦਾ ਉਦੋਂ ਵੀ ਮੈਂ ਵਾਲ ਵਾਹਵਾ ਵਧੇ ਹੋਏ ਸੀਗੇ ਮੇਰੇ।
ਹੂੰ।
ਉਦੋਂ ਮੈਨੂੰ ਲੋਕੀ ਕਹਿੰਦੇ ਲੈ ਇਹ ਪਾਗਲ ਹੋ ਗਿਆ ਆ, ਪਿੰਡ 'ਚ ਕਹਿੰਦੇ ਰਹਿੰਦੇ, ਜਾਂ ਕੋਈ ਜਦੋਂ ਬਾਹਰ ਜਾਂਦਾ ਉਦੋਂ, ਕਿਉਂਕਿ ਕੋਈ ਦਾੜ੍ਹੀ ਐਡੇ ਐਡੇ ਲੰਬੇ ਵਾਲ ਕੀਤੇ ਹੋ, ਤੈਨੂੰ ਗਰਮੀ ਨਹੀਂ ਲੱਗਦੀ ਹੈਗੀ, ਆਹ ਦਾੜ੍ਹੀ ਕਾਹਤੇ ਰੱਖੀ ਹੋਈ ਆ, ਰਾਮਦੇਵ ਕਾਹਤੇ ਬਣਿਆ ਹੋਇਆ।
ਹੂੰ। ਹੂੰ। ਅਕਸਰ ਇੱਦਾਂ ਹੀ ਕਹਿੰਦੇ ਆ।
ਮੈਨੂੰ ਰਾਮਦੇਵ ਕ- ਕਹਿੰਦੇ ਤੂੰ ਰਾਮਦੇਵ ਕਾਹਤੇ ਬਣਿਆ, ਤੈਨੂੰ ਆਹ ਕੀ ਹੋ ਗਿਆ ਓਏ।
ਹੂੰ।
ਅਤੇ ਇੱਕ ਵਾਰ ਚੰਡੀਗੜ੍ਹ ਕਿਤੇ ਦੋਸਤ ਮੈਨੂੰ ਕਹਿੰਦਾ, ਦੋਸਤ ਵੀ ਨਹੀਂ ਫੋਟੋਗ੍ਰਾਫਰ ਸੀਗਾ, ਮੈਂ ਕਿਤੇ ਦਿਖਿਆ, ਉਹ ਕਹਿੰਦਾ ਤੂੰ ਵਾਲ ਕਾਹਤੇ ਵਧਾਏ ਹੋਏ ਆ? ਮੈਂ ਕਿਹਾ ਵੈਸੇ ਹੀ ਜੀ। ਕਹਿੰਦਾ ਜਾਂ ਤਾਂ ਫੁਕਰੇ ਵਧਾਉਂਦੇ ਆ ਜਾਂ ਆਸ਼ਕ।
ਹੂੰ।
ਮੈਂ ਕਿਹਾ ਮੈਂ ਦੋਨੇ ਹੈ ਨੀਗਾ।
ਹੂੰ।
<laughs> ਮੈਂ ਇਹ ਕਾਹਦੀ ਸਟੇਟਮੈਂਟ ਹੋਈ?
ਹੂੰ।
ਵੈਸੇ ਹੀ ਨਹੀਂ ਮੇਰਾ ਜੀ ਕਰਦਾ ਪਿਆ ਕਟਾਉਣ ਨੂੰ, ਤੇ ਇਹਦੇ ਵਿੱਚ ਜੱਜ ਇਹ ਕਾਹਦੀ ਜੱਜਮੈਂਟ ਹੋਊਗੀ ਵੀ ਇਹ ਤੁਹਾਡੀ ਜੱਜਮੈਂਟ ਆ ਵੀ ਤੁਹਾਨੂੰ ਤੂੰ ਥਾ ਮਤਲਬ ਇਹ ਉਹਦੀ ਜੱਜਮੈਂਟ ਹੋ ਸਕਦੀ ਵੀ ਉਹਨੂੰ ਆਪਣਾ ਫੁਕਰਾਪਣ ਲੱਗਦਾ ਹੋਊਗਾ ਕਿ ਮੈਂ ਵਾਲ ਵਧਾ ਕੇ ਉਹ ਪੂਰੀ ਕਟਿੰਗ ਜੀ ਸਾਈਡਾਂ ਕਢਾ ਕੇ ਰੱਖੀਆਂ ਹੁੰਦੀ ਸੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।